IPL ਵਿੱਚ ਆਪਣਾ ਜੇਤੂ ਅਭਿਆਨ ਜਾਰੀ ਰੱਖਦੇ ਹੋਏ ਬੀਤੀ ਰਾਤ ਗੁਜਰਾਤ ਨੇ ਮੁੰਬਈ ਖਿਲਾਫ ਸ਼ਾਨਦਾਰ ਜਿੱਤ ਹਾਸਲ ਕੀਤੀ। 6 ਵਿਕਟਾਂ ਨਾਲ ਮਿਲੀ ਹਾਰ ਕਾਰਨ ਮੁੰਬਈ ਦਾ ਪਲੇਅ ਆਫ ਲਈ ਕੁਆਲੀਫਾਈ ਕਰਨ ਦਾ ਸੁਪਨਾ ਵੀ ਟੁੱਟ ਗਿਆ। ਬੀਜੇਪੀ ਸਾਂਸਦ ਅਨੁਰਾਗ ਠਾਕੁਰ BCCI ਦੇ ਨਵੇਂ ਪ੍ਰਧਾਨ ਚੁਣੇ ਗਏ ਨੇ। ਅਨੁਰਾਗ 2017 ਤੱਕ ਪ੍ਰਧਾਨ ਰਹਿਣਗੇ। ਫਿਲਹਾਲ ਠਾਕੁਰ ਬੋਰਡ ਦੇ ਸਕੱਤਰ ਦੇ ਤੌਰ ਤੇ ਕੰਮ ਕਰ ਰਹੇ ਨੇ। 41 ਸਾਲਾ ਬੀਜੇਪੀ ਸਾਂਸਦ 25 ਸਾਲ ਦੀ ਉਮਰ ਵਿੱਚ ਹਿਮਾਚਲ ਪ੍ਰਦੇਸ਼ ਕ੍ਰਿਕਟ ਐਸੋਸੀਏਸ਼ਨ ਦੇ ਸਭ ਤੋਂ ਘੱਟ ਉਮਰ ਦੇ ਪ੍ਰਧਾਨ ਰਹਿ ਚੁੱਕੇ ਨੇ, ਜਦਕਿ 26 ਸਾਲ ਦੀ ਉਮਰ ਦੇ ਵਿੱਚ ਇਹ ਭਾਰਤੀ ਜੂਨੀਅਰ ਦੇ ਟੀਮ ਦੇ ਸਭ ਤੋਂ ਯੁਵਾ ਨੈਸ਼ਨਲ ਸਿਲੈਕਟਰ ਬਣੇ ਸਨ। ਮਸ਼ਹੂਰ ਕ੍ਰਿਕਟਰ ਵਿਰਾਟ ਕੋਹਲੀ ਬੱਲੇਬਾਜ਼ੀ ਦੇ ਮਾਮਲੇ ਵਿੱਚ ਕਈ ਰਿਕਾਰਡ ਬਣਾ ਚੁੱਕੇ ਨੇ, ਪਰ ਮਾਹਿਰਾਂ ਦੀ ਮੰਨੀਏ ਤਾਂ ਹਾਲੇ ਵੀ ਵਿਸ਼ਵ ਦੇ ਮਹਾਨ ਬੱਲੇਬਾਜ਼ਾਂ ਵਿੱਚ ਆਪਣਾ ਨਾਮ ਸ਼ਾਮਿਲ ਕਰਾਉਣ ਲਈ ਕੋਹਲੀ ਨੂੰ ਕਈ ਰਿਕਾਰਡ ਤੋੜਨੇ ਪੈਣਗੇ।